ਲੋ ਜੀ, ਪਹੁੰਚੇ ਆ ਜੀ ਅਸੀਂ ਪਿੰਡ, ਹੁਣ ਭੈਣ ਦੇ ਪਿੰਡ ਪਹੁੰਚ ਗਏ ਆ ਜੀ, ਪਿੰਡ ਬੋਪਰਾ ਕਲਾਂ ਹੈ। ਤੇ ਲਿਆਂਦਾ ਜੀ ਆਪਾਂ ਨੇ ਭੈਣ ਵਾਸਤੇ ਸੰਧਾਰਾ। ਅੱਗੇ ਜਾ ਕੇ ਭੈਣ ਦਾ ਘਰ। ਖੜਕਾ ਕੁੰਡਾ ਆ, ਫੜ ਫੋਨ, ਨਹੀਂ ਮੈਂ ਖੜਕਾਵਾਂ।
ਠੀਕ ਆ।
ਠੀਕ ਆ।
ਅੱਛਾ, ਆ ਜਾਓ ਵੀਰੇ, ਲੰਘਿਆ ਆਓ, ਆ ਜਾਓ।
ਨਾ ਖੋਲ ਦੋ ਜਾ ਆਪਣੀ ਬੜਾ ਕੁੱਤਾ।
ਤੁਸੀਂ ਫੋਨ ਫਾਨ ਕੀਤਾ ਹੀ ਨਹੀਂ।
ਉਹ ਲੈ, ਅਸੀਂ ਫੋਨ ਫਾਨ ਨਹੀਂ ਕਰਦੇ।
ਚੱਲ ਕੋਈ ਗੱਲ ਨਹੀਂ, ਹੁਣ ਵੀ ਪਤਾ ਲੱਗ ਗਿਆ। ਮੈਂ ਕਿਹਾ ਪਤਾ ਨੀ ਕੌਣ ਆ।
ਵਧੀਆ।
ਸਤਿ ਸ਼੍ਰੀ ਅਕਾਲ ਜੀ। ਹੋਰ ਵੀਰੇ, ਵਧੀਆ ਨੇ?
ਤੁਸੀਂ ਸੁਣਾਓ, ਠੀਕ ਹੈ?
ਹਾਂ,
ਹੋਰ ਮਾਮੂ ਅੰਦਰ ਹੀ ਆ?
ਡੈਡੀ ਵੀ ਠੀਕ ਆ ਵੀਰੇ? ਨਹੀਂ, ਡੈਡੀ ਗਏ ਹੋਏ ਆ। ਆ ਜਾਓ ਲੰਘ।
ਕਿੱਥੇ?
ਉਹ ਇੱਥੇ ਨਾ ਆਪਣੇ ਘਰ ਵਿੱਚ ਹਰਬ ਜੀ ਹੋ ਗਈ, ਉੱਥੇ ਗਏ ਹੋਏ ਆ।
ਅੱਛਾ,
ਤੇ ਮੈਂ ਤੇ ਨਹੀਂ ਸੀ, ਅਸੀਂ ਦੋਨੇ।
ਤੇ ਮੈਂ ਕਿੱਥੇ ਆ?
ਮੈਂ ਅੰਦਰ, ਮੈਂ ਕਹਿੰਦੀ ਨਾ ਉਹੀ ਭਾਈ ਆਏ ਨੇ ਜਿਹੜੇ
ਹਾਂ ਮਾਮੂ, ਸਤਿ ਸ੍ਰੀ ਅਕਾਲ।
ਜਿਹੜੇ ਕਹਿੰਦੇ ਜਵਾਕ ਜਿਹੇ ਲੈ ਕੇ ਆਏ ਸੀ।
ਓ ਮਾਮੂ,
ਮੈਂ ਕਿਹਾ ਉਹ ਮੈਂ ਕਿਹਾ ਮਾਮੇ ਜੀ ਨੂੰ ਸਤਿ ਸ਼੍ਰੀ ਅਕਾਲ ਨੀ ਕੀਤੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਆ, ਸਕੂਲ ਗਿਆ ਅੱਜ?
ਬਹਿ ਜਾਓ ਵੀਰ ਜੀ। ਇਹਨੂੰ ਵੀ ਜੀ ਛੁੱਟੀ ਸੀਗੀ ਅੱਜ।
ਕਾਹਦੇ?
ਇਹਨਾਂ ਦੇ ਸਕੂਲ ਦੇ ਵਿੱਚ ਨਾ ਖੇਡਾਂ ਹੁੰਦੀਆਂ।
ਅੱਛਾ, ਕਿ
ਅਹ ਗੁਰਜੋਤ ਤਾਂ ਫਿਰ ਹਿੱਸਾ ਲਿਆ ਹੋਇਆ ਖੇਡਾਂ 'ਚ, ਉਹ ਤਾਂ ਗਿਆ ਹੋਇਆ।
ਅੱਛਾ, ਇਹਨੇ ਨਹੀਂ ਦਿੱਤਾ?
ਨਹੀਂ, ਇਹ ਫਿਰ ਛੋਟੀ ਕਰਕੇ।
ਇਹ ਤਾਂ ਨਰਕ ਹੋਈ ਪਾ ਦਿੰਦਾ ਇਹਨੂੰ ਵੀ ਲੜਨਾ ਹੈਗਾ ਬਸ ਹੈ।
ਉਹ ਥੋੜਾ ਜਿਹਾ ਕਰਾਟਿਆਂ 'ਚ ਜ਼ਿਆਦਾ ਹੀ ਮਾਹਰ ਕਰਦਾ।
ਅੱਛਾ।
ਹਾਂ ਵੀਰੇ, ਉਹਨੂੰ ਸ਼ੌਂਕ ਵੀ ਆ।
ਦਾਦੂ ਕਿੱਥੇ? ਛੱਡ ਕੇ ਸਾਨੂੰ ਤੈਨੂੰ, ਓਏ ਛੱਡ ਗਏ, ਓਏ ਚਲੇ ਗਏ ਹੈ। ਪਿੰਡ ਗਿਆ? ਕਿੱਥੇ?
ਉੱਧਰ ਜਿਹੜਾ ਗਲੀ 'ਚ ਹੈਗਾ ਨੀ, ਉੱਥੇ ਉੱਥੇ ਫੈਕਟਰੀ ਲੱਗੀ ਹੈ।
ਹਾਂ, ਤੈਨੂੰ ਨਹੀਂ ਲੈ ਕੇ ਗਏ ਕਾਹਤੇ?
ਮੈਂ ਘਰੇ ਆ।
ਅੱਛਾ, ਤੂੰ ਘਰ ਦੀ ਦੇਖਭਾਲ ਕਰਦੀ ਹੈ। ਅੱਛਾ, ਉਹ ਵੀਰ ਨਹੀਂ ਪੈਂਟਰ। ਇਹ ਅਸੀਂ ਹੁਣ ਢੱਕ ਕੇ ਲਿਆਂਦਾ ਬਈ ਤਾਂ ਕਿਉਂਕਿ ਇੱਕ ਤਾਂ ਮੀਂਹ ਮੌਸਮ ਵਾਲਾ ਤਾਂ ਸਾਨੂੰ ਆਇਆ ਤਾਂ ਵੀ ਖਰਾਬ ਨਾ ਹੋ ਜਵੇ ਜੀ, ਤਾਂ ਕਰਕੇ ਢੱਕ ਕੇ ਲਿਆਂਦਾ ਹੈ। ਪਰ
ਚਲੋ, ਬਹੁਤ ਧੰਨਵਾਦ ਤੇਰਾ, ਮਿਹਰਬਾਨੀ।
ਦੇਖੋ ਕਾਤੇ ਲੈ ਨਹੀਂ, ਨਾਲੇ ਭਾਈ ਨਾਲੇ ਭਾਈ ਨਾਲੇ ਧੰਨਵਾਦ।
ਨਹੀਂ ਵੀਰਿਆ, ਅੱਜ ਕੱਲ ਤਾਂ ਨਹੀਂ ਪਤਾ ਕੀ ਗੱਲ ਦੱਸਾਂ ਵੀਰੇ, ਅੱਜ ਕੱਲ ਜਿਹੜੇ ਆਪਦੇ ਭਾਈ ਨੇ ਨਾ, ਉਹ ਵੀ ਖਹਿੜਾ ਛੱਡ ਜਾਂਦੇ ਆ।
ਉਹ ਨਹੀਂ ਨਹੀਂ ਭੈਣੇ, ਸਾਡੇ ਤਾਂ ਮਾਂ ਬਾਪਾਂ ਨੇ ਸਾਨੂੰ ਸਿਖਾਇਆ ਵੀ ਪੁੱਤ ਜਿਹਨੇ ਇੱਕ ਵਾਰ ਭਾਈ ਕਹਿਤਾ ਤਾਂ ਕਹਿਤਾ,
ਨਹੀਂ, ਇਹ ਹੈਗਾ ਨਹੀਂ, ਇਹ ਹਰ ਇੱਕ ਕੋਈ ਨਹੀਂ ਬਣਦਾ।
ਬਸ।
ਬਸ ਇੰਨਾ ਮਾਂ ਵੀ ਹਰ ਇੱਕ ਨਾਲ ਦੇ ਜੰਮੇ ਹੋਏ ਵੀ ਸਾਥ ਛੱਡ ਜਾਂਦੇ।
ਉਹ ਤਾਂ ਹੈ ਉਹ ਭੈਣੇ, ਚਲੋ ਆਪਣੀ ਆਪਣੀ ਸੋਚ ਆ ਜਾਂਦੀ ਹੈ ਭੈਣੇ, ਪਰ ਅਸੀਂ ਜਿੰਨੇ ਕੁ ਜੋਗੇ ਆ
ਨਹੀਂ, ਸੋ ਉਹ ਪਤਾ ਉਹ ਚੀਜ਼ 'ਚ ਉਹ ਬ- ਹੋ ਜਾਂਦੇ ਵੀ ਮੇਰੀਆਂ ਭੈਣਾਂ ਨੇ, ਜਿਹਦੇ ਹੈ ਨਹੀਂ ਨਾ ਉਹਨੂੰ ਦੁੱਖ ਹੁੰਦਾ ਵੀ ਮੇਰੇ ਹੈ ਨਹੀਂ।
ਮੇਰੇ ਹੈ ਨਹੀਂ। ਸਹੀ ਗੱਲ ਆ।
ਠੀਕ ਹੈ ਨਾ, ਆਏ ਹੁੰਦਾ, ਫਰਕ ਪੈ ਜਾਂਦਾ। ਚਲੋ।
ਹੋਰ ਸੁਣਾਓ।
ਹੋਰ ਬਸ ਠੀਕ ਠਾਕ ਵੀਰੇ, ਵਧੀਆ।
ਭੈਣ ਗਈ ਦੂਈ?
ਨਹੀਂ, ਉਹ ਸਹੁਰਿਆਂ ਨੂੰ ਗਈ ਹੋਈ ਆ, ਇੱਧਰ ਹੀ ਆ।
ਅੱਛਾ ਸਹੁਰਿਆਂ ਨੂੰ ਗਈ।
ਹਾਂਜੀ ਹਾਂਜੀ।
ਅੱਛਾ ਉਰੀ ਆ। ਕਦ ਕੁ ਜਾਣਾ ਉਹਨਾਂ ਨੇ ਕੁੜੀਆਂ ਨੇ?
ਉਹ ਪ੍ਰਾਹੁਣਾ ਆਇਆ ਸੀ ਆਪਣਾ, ਹੋ ਗਏ ਅੱਜ ਚਾਰ ਕੁ ਦਿਨ,
ਹੂੰ ਹੂੰ।
ਤੇ ਗਰਮੀ ਬਹੁਤ ਮੰਨਦਾ।
ਫਿਰ ਹੁਣ ਜਾਣਗੇ।
ਹੁਣ ਤਾਂ ਮੈਨੂੰ ਲੱਗਦਾ ਭਾਜੜਾਂ ਪਈਆਂ ਹੋਈਆਂ ਉਹਨਾਂ ਨੂੰ।
ਨਹੀਂ ਇੰਨੀ ਤਾਂ ਵਧੀਆ ਮੌਸਮ ਹੋਇਆ ਹੁਣ ਤਾਂ।
ਮੈਂ ਨਿਕਲਦਾ ਤਾਂ ਹੋ ਗਿਆ ਵੀਰੇ, ਪਰਸੋਂ ਆਏ ਵੀ ਧੁੱਪ ਇੰਨੀ ਇੱਥੇ ਦੇ ਲੈ, ਗੁੰਮ ਹੋਣ ਵਾਲਾ ਕੰਮ ਕਰ ਲਿਆ ਉਹਨੇ।
ਸਾਡੇ ਤਾਂ ਮੀਂਹ ਪੈਂਦਾ ਹੈ। ਤੁਹਾਡੇ ਮੀਂਹ ਪਏ ਨਹੀਂ?
ਇ- ਇੱਧਰ ਮੀਂਹ ਨਹੀਂ ਪਿਆ ਇੰਨਾ, ਇੱਧਰ ਗਰਮੈਸ਼ ਬਾਹਲੀ ਹੈ।
ਸਾਡੇ ਤਾਂ ਉੱਧਰ ਮੀਂਹ ਮੂੰਹ ਪੈ ਰਿਹਾ।
ਹੋਰ ਨਿੱਕਾ ਕਿਵੇਂ ਆ?
ਠੀਕ ਹੈ ਜੀ। ਅੱਜ ਬਸ ਰਣੀ ਕਿ ਥੋੜਾ ਜਿਹਾ ਦੰਦਾਂ ਜਿਹਾ ਕਰਕੇ ਬੁਖਾਰ ਜਾ ਉਹਨੂੰ, ਦੰਦ ਕੱਢ ਰਿਹਾ ਨਾ ਨਵੇਂ, ਉਹਦੇ ਕਰਕੇ ਥੋੜਾ ਜਿਹਾ ਡਾਊਨ ਜਿਹਾ ਹੋ ਗਿਆ।
ਭੈਣ? ਅੱਛਾ, ਹਾਂ, ਉਹਦੇ ਮੱਖਣੀ ਮਲ ਦਿਆ ਕਰੋ ਤਾਲੂਏ ਤੇ।
ਮੱਖਣੀ ਅਸੀਂ ਸਰੋਂ ਦਾ ਤੇਲ ਮਲਦੇ ਆ।
ਹਾਂ, ਨਹੀਂ, ਮੱਖਣੀ ਜਿਵੇਂ ਆਪਣੀ ਘਰ ਦੇ ਦੁੱਧ ਦੀ ਕੱਢ ਲੈਂਦੇ ਆਪਾਂ, ਬੁੜੀਆਂ ਵਾਲ ਲੈਂਦੀਆਂ, ਉਹ ਡ- ਰੱਖ ਲਓ ਕੱਢ ਕੇ, ਬਸ ਥੋੜੀ ਕੁ ਉਹਦੇ ਇੱਥੇ ਲਾ ਦੋ ਝੱਸਦੀ।
ਹਾਂ ਹਾਂ,
ਗੋਲੀ ਦੇਣ ਦਾ ਵੀ ਨਹੀਂ ਲੋੜ ਪੈਂਦੀ।
ਫਿਰ ਠੀਕ।
ਪਹਿਲਾਂ ਤਾਂ ਐਂ ਕਰਦੇ ਸੀ, ਅੱਗੇ ਕਿਹੜਾ ਗੋਲੀਆਂ ਸੀ ਆ। ਮੈਂ ਕਿਤੇ ਮੈਂ ਐਂ ਕਰਦੀ ਹੁੰਦੀ ਸੀ।
ਨਾ ਅੱਗੇ ਦੇਸੀ ਨੁਕਤੇ ਹੁੰਦੇ ਤੇ ਜ਼ਿਆਦਾ, ਬੱਚਾ ਠੀਕ ਵੀ ਰਹਿੰਦਾ ਤਾ।
ਹੂੰ, ਹਾਂ, ਆਈ ਹਾਂਜੀ,
ਸਹੀ ਗੱਲ ਆ।
ਆਈ ਸੀ ਵੀ।
ਆਪਾਂ ਦੇਸੀ ਨੁਕਤੇ ਕਰਨੇ ਛੱਡਤੇ, ਆਪਾਂ ਦਵਾਈਆਂ ਪਰ ਲੱਗ ਗਏ।
ਹਾਂਜੀ। ਨਹੀਂ, ਮੈਂ ਦੋਨੇ ਜਵਾਕਾਂ ਨੂੰ ਦਵਾਈਆਂ ਨੀ ਦਿੱਤੀਆਂ, ਜਾੜਾਂ ਦੀਆਂ ਕਿਸੇ ਨੂੰ ਵੀ ਨਹੀਂ ਦਿੱਤੀ। ਬਸ ਮੱਖਣੀ ਜ਼ਰੂਰ ਲਾਉਣੀ ਇਹਨਾਂ ਦੇ।
ਤੇ ਜਿਹੜਾ ਅਹ, ਬੁਖਾਰ ਚੜਦਾ
ਉਦੋਂ ਤਾਂ ਦਵਾਈ ਦੇਣੀ ਚਾਹੀਦੀ,
ਉਹ ਤਾਂ ਦਵਾਈ ਤੋਂ ਬਿਨਾਂ ਨਹੀਂ ਹੈਗਾ ਹੱਲ।
ਕਿਉਂਕਿ ਹੁਣ ਤਾਂ ਪਤਾ ਅੱਗੇ ਬੱਚਿਆਂ ਨੂੰ ਕਾੜੇ ਕੂੜੇ ਦੇ ਦਿੰਦੇ ਸੀ ਆਪਾਂ, ਬੁਖਾਰ ਵੀ ਅੱਗੇ ਸੀ ਵੀ ਉੱਤਰ ਜਾਂਦੇ ਸੀ।
ਉਤਰ ਜਾਂਦੇ ਤੇ ਉਤਰ ਜਾਂਦੇ ਤੇ
ਹੁਣ ਤਾਂ ਬੁਖਾਰ ਦਵਾਈਆਂ ਵੀ ਤੂੰ ਗਈ ਚੱਲ ਤਾਂ ਵੀ ਚੜ ਜਾਣਾ ਉਹਨੇ ਟਾਈਮ ਦੇਖ ਕੇ, ਚਾਰ ਘੰਟਿਆਂ ਬਾਅਦ ਲਗਾਤਾਰ ਹੀ ਫਿਰ ਇਹ ਐ ਹੁੰਦਾ ਦਵਾਈ ਦਾ ਤਾਂ ਵੀ।
ਚੜ ਜਾਣਾ।
ਹੋਰ ਆਂਟੀ ਜੀ ਠੀਕ ਨੇ?
ਹੁਣ ਮਾਤਾ ਵੀ ਠੀਕ ਠਾਕ ਆ, ਸਾਰੇ ਐਨ ਓਕੇ ਆ ਕੰਮ।
ਦੋ ਇਕੱਠੀਆਂ ਨਾ ਪਾ ਮੂੰਹ 'ਚ, ਅੰਦਰ ਭੱਜ ਜਾਣਗੇ, ਮਰ ਜਾਏਂਗੇ।
ਤੇ ਆ ਲੈ ਫੜ ਭੈਣੇ, ਪਹਿਲਾਂ ਤਾਂ ਸੰਧਾਰਾ ਸਾਂਭ।
ਠੀਕ ਹੈ ਵੀਰੇ, ਧੰਨਵਾਦ ਤੇਰਾ।
ਨਾ ਕੋਈ ਨਹੀਂ ਭੈਣੇ, ਧੰਨਵਾਦ ਕਾਤੇ ਆ।
ਮੈਂ ਕਿਹਾ ਮਾਮਾ ਜੀ ਆਏ ਸੰਧਾਰਾ ਲੈ ਕੇ ਆਏ।
ਹੂੰ ਕਿਆ ਮਾਮਾ, thank you.
ਨਾ ਕਾਤੇ thank you ਦਾ ਕੀ ਮਤਲਬ ਆ?
ਹੂੰ
ਇਹ ਫਰਜ਼ ਆ, ਪਿਆਰ ਆ।
ਕੋਈ ਕੋਈ ਫਰਜ਼ ਸਮਝਦਾ ਵੀਰਿਆ, ਪਰ ਆਪਾਂ ਤਾਂ ਕਹਿੰਦੇ ਆ ਸਾਰੇ।
ਭੈਣ ਦਾ ਮੈਂ ਭੈਣ ਦਾ ਮੈਸੇਜ ਪਹਿਲਾਂ ਹੀ ਭੇਜ ਤੇ ਉਹ ਮੈਂ ਪਰਸੋਂ ਚੌਥੇ ਵੀਡੀਓ ਕਹਿ ਬੈਠਿਆ ਮਹਾ ਆਪਾਂ ਨੇ ਬੋਪਰਾਏ ਵੀ ਜਾਣਾ ਕਰਨਜੀਤ ਵੀ ਉੱਧਰ ਵੀ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਵੀ ਹੁਣ ਦਿਨ ਥੋੜੇ ਥੋੜੇ ਰਹਿ ਗਏ।
ਹਾਂਜੀ ਹਾਂਜੀ ਹਾਂਜੀ
ਉਹ ਭੈਣ ਨੇ ਕਿਤੇ ਵੀਡੀਓ ਸੁਣ ਲਿਆ ਹੋਣਾ ਮੈਂ ਕਿਹਾ ਗਿਆ ਵਾਰੀ ਤੇ ਮੈਸੇਜ ਰਾਤ ਤੈਂ ਨਹੀਂ ਜਾਣਾ, ਤੈਂ ਲੈ ਕੇ ਨਹੀਂ ਜਾਣਾ ਸੰਧਾਰਾ।
ਹਾਂ
ਐ ਜੇ ਮੇਰਾ ਵੀਰ ਆ ਤੂੰ ਆਇਆ ਮਾਂ ਮੇਰੀ ਗੱਲ ਸੁਣ, ਜੇ ਤੂੰ ਭਾਈ ਸਮਝਦੀ ਆ ਤਾਂ ਮੇਰਾ ਹੱਕ ਵੀ ਬਣਦਾ, ਜੇ ਨਹੀਂ ਬਣਦਾ ਫੇਰ ਤਾਂ ਕੋਈ ਗੱਲ ਨਹੀਂ, ਰਹਿਣ ਦੇ।
ਹਾਂਜੀ।
ਤੂੰ ਤਾਂ ਕਹਿੰਦੀ ਗੁੱਸੇ ਹੁੰਦਾ।
ਨਹੀਂ ਪਤਾ ਉਹ ਮੈਂ ਕਹਿੰਦੀ ਆ ਵੀ ਜਿਹੜੇ ਆਪਦੇ ਭਾਈ ਹੁੰਦੇ ਆ ਨਾ, ਚਾਹੇ ਲੱਖ ਆ, ਉਹ ਵੀ ਨਹੀਂ ਸਾਥ ਦਿੰਦੇ ਵੀਰੇ।
ਸਹੀ ਗੱਲ ਹੈ।
ਹਾਂ, ਦੇਖਦੇ ਆ ਹਾਲਾਤਾਂ ਨੂੰ ਹਨਾ।
ਚਲੋ
ਚਲ ਹੁੰਦਾ ਤਾਂ ਇਹਦੇ ਨਾਲ ਬਹੁਤ ਕੁਛ ਵੀ ਆ।
ਬਹੁਤ ਕੁਝ ਵੀ ਹੁੰਦਾ, ਹੁੰਦਾ ਵੀ ਕੁਝ ਨਹੀਂ।
ਹਾਂ, ਉਹ ਹੁੰਦਾ ਵੀ ਕੁਛ ਨਹੀਂ ਜੇ ਮੰਨ ਲਈ ਜਾਵੇ, ਜੇ ਮੰਨਿਆ ਜਾਵੇ ਨਾ ਤਾਂ ਮਾਂ ਵੀਰਿਆ।
ਸਹੀ ਗੱਲ ਜੇ ਮੰਨਿਆ ਜਾਵੇ।
ਹੁਣ ਦੇਖ ਲਾ, ਜਦੋਂ ਕੁਮਾਰੇ ਹੁੰਦੇ ਆ ਉਹੀ ਕੁੜੀਆਂ ਹੁੰਦੀਆਂ, ਉਹੀ ਭੈਣਾਂ ਹੁੰਦੀਆਂ, ਉਹੀ ਭਰਾ ਹੁੰਦੇ ਆ।
ਉਹੀ ਭਰਾ ਹੁੰਦਾ
ਜਦੋਂ ਵਿਆਹੇ ਜਾਣ ਦੇਖੀ ਕਿੰਨਾ ਫਰਕ ਪੈ ਜਾਂਦਾ, ਚੇਂਜ ਹੋ ਜਾਂਦੀ ਹੈ ਇੱਜ਼ਤ।
ਪੈ ਜਾਂਦਾ ਪੈ ਜਾਂਦਾ ਪੈ ਜਾਂਦਾ।
ਹਾਂਜੀ ਵੀਰ ਜੀ।
ਬਾਕੀ ਭੈਣੇ ਸੋਚ ਵੀ ਆ, ਬਹੁਤ ਚੰਗੇ ਵੀ ਬੈਠੇ ਆ ਜਿਹੜੇ ਰਿਸ਼ਤਿਆਂ ਨੂੰ ਨਿਭਾ ਰਹੇ ਆ।
ਨਹੀਂ ਕੋਈ ਕੋਈ ਹੁੰਦਾ, ਨਹੀਂ ਕੋ- ਉਹ ਮੈਂ ਤੈਨੂੰ ਦੱਸਦੀ ਹਾਂ ਵੀਰੇ, ਉਹ ਕੋਈ ਕੋਈ ਹੁੰਦਾ, ਸਾਰੇ ਨਹੀਂ ਹੈਗੇ।
ਕੋਈ ਕੋਈ
ਇਹ ਜੀ ਤਾਂ ਕੋਈ ਗੁੱਸਾ ਵੀ ਨਾ ਕਰ ਬੈਠੇ ਹੈ ਨਾ, ਪਰ ਸਾਰੇ ਵੀ ਹੈ ਨਹੀਂਗੇ।
ਨਹੀਂ ਨਹੀਂ, ਪਰ ਸੱਚ ਵੀ ਆ, ਸੱਚ ਵੀ ਆ ਇਹਦੇ ਵਿੱਚ, ਇਹ 'ਚ ਸੱਚ ਵੀ ਆ।
ਹਾਂ, ਕਿਉਂਕਿ ਅੱਜ ਕੱਲ ਨਾ ਖੂਨ ਚ ਪਾ ਆਪਣੇ ਪਾਣੀ ਪੈ ਗਿਆ।
ਪਾਣੀ ਪੈ ਗਿਆ, ਖੂਨ ਦਾ ਰਿਸ਼ਤਾ ਖੂਨ ਨਹੀਂ ਰਿਹਾ,
ਹਾਂ, ਨਾ ਰਿਆ ਨਹੀਂ ਵੀਰੇ। ਦੇਖ, ਜੇ ਦੋ ਘੜੀ ਭੈਣ ਚੱਜ ਦੇ ਕੰਮ ਕਰਨ ਲੱਗ ਗਈ ਤਾਂ ਭਾਈ ਨਹੀਂ ਜਰਦਾ, ਜੇ ਭਾਈ ਸਹੀ ਲਾਈਨ ਤੇ ਆ ਗਿਆ ਤਾਂ ਭੈਣਾਂ ਨੂੰ ਐ ਹੋ ਜਾਂਦਾ ਲੈ ਸਾਡਾ ਖਹਿੜਾ ਛੱਟ ਗਿਆ
ਖਹਿੜਾ ਛੱਟ ਗਿਆ।
ਹਨਾ।
ਸਹੀ ਗੱਲ ਆ,
ਆਹ ਚੱਕਰ ਪੈਂਦੀ ਹੈ ਦੁਨੀਆਦਾਰੀ ਤੇ, ਸਮਝਣੋ ਹਰ ਇੱਕ ਕੋਈ ਚਲਿਆ ਗਿਆ।
ਸਹੀ ਗੱਲ ਆ ਭੈਣੇ। ਇਹੀ ਕਬੀਲਦਾਰੀਆਂ ਹੈ, ਬੰਦਾ ਜੇ ਸਮਝੇ ਕਬੀਲਦਾਰੀਆਂ ਨੂੰ ਨਹੀਂ
ਹਾਂ, ਸਮਝ ਸਹੀ।
ਸਾਰਾ ਕੁਝ ਭੈਣੇ ਪੈਸੇ ਨਾਲ ਵੀ ਨਹੀਂ ਹੁੰਦਾ।
ਨਹੀਂ ਵੈਸੇ
ਜਿਹੜੇ ਰਿਸ਼ਤੇ ਹੁੰਦੇ ਆ ਨਾ ਇਹ ਇਹ ਪਿਆਰ ਦੇ ਹੁੰਦੇ ਆ। ਭੈਣਾਂ ਕੋਈ ਭਰਾਵਾਂ ਤੋਂ ਕੋਈ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ।
ਉਹੀ ਤਾਂ ਮੈਂ ਤੈਨੂੰ ਦੱਸ ਦਿੰਦੀ, ਸਮਝਣ ਦੀ ਗੱਲ ਆ। ਉਹੀ ਬਚਪਨ ਗੁਜ਼ਾਰਿਆ ਹੁੰਦਾ, ਉਹੀ ਸਭ ਕੁਝ, ਵਿਆਹੇ ਜਾਂਦੇ ਨੇ ਫਿਰ ਸਾਰਾ ਕੁਝ ਬਦਲ ਜਾਂਦਾ ਹੈ।
ਉਹੀ ਇਕੱਠੇ ਖੇਡੇ, ਉਹੀ ਵੈਰੀ ਬਣ ਜਾਂਦੇ ਆ, ਉਹੀ ਵੈਰੀ ਬਣ ਜਾਂਦੇ ਆ।
ਉਹੀ ਵੈਰੀ ਬਣ ਜਾਂਦਾ।
ਚਲੋ ਬਾਕੀ ਹੁਣ ਕਰ ਲਓ ਬੰਦ। ਭੈਣ ਬੱਲੇ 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 ਭੈਣੇ, ਇੰਨੀ ਖੇਚਲਾ,
ਕੋਈ ਨਾ, ਫੇਰ ਕੀ ਹੋ ਇੰਨੀ ਕੁ
ਇੰਨੀ ਕਿਆ ਲੋੜ ਤੀ ਭੈਣੇ ਕੱਲੇ ਲੈ ਉੱਪਰ ਤੇ ਆ ਵੀ ਬਿਸਕੁਟ ਵੀ ਲਿਆਤੇ, ਦੋ ਤਰ੍ਹਾਂ ਦੇ ਬਿਸਕੁਟ ਤੇ ਨਮਕੀਨ ਤੇ ਚਾਹ, ਇੰਨੀ ਕਿਆ ਖੇਚਲਾ ਸਾਨੂੰ ਆਪਣੀ ਤੁਹਾਡੀ ਕਿੱਥੇ ਆ?
ਚਾਹੀਦੀ ਆ ਲੈ ਕੇ ਆਉਂਦੀ ਹਾਂ ਵੀਰੇ ਮੈਂ, ਲਿਆਉਂਗੀ ਵੀਰੇ ਮੈਂ।
ਅੱਛਾ ਹਾਂ, ਲਿਆਓ ਲਿਆਓ ਲਿਆਓ। ਲਓ ਜੀ ਪੀਂਦੇ ਆ ਚਾਹ ਪਾਣੀ ਤੇ ਫਿਰ ਮਿਲਦੇ ਆ ਆਪਾਂ ਤੁਹਾਨੂੰ। ਚੱਕ ਬਿੱਟੂ ਚਾਹ।
ਲਓ ਜੀ, ਟਾਈਮ ਵੀ ਹੋ ਗਿਆ ਜੀ ਬਹੁਤ ਜ਼ਿਆਦਾ, ਤੇ ਹੁਣ ਕਰੀਏ ਕਿਆ, ਕੰਮਕਾਰ ਤੇ ਮਜਬੂਰੀਆਂ ਨੂੰ ਸਲਾਮਾਂ, ਸਾਰਾ ਕੁਝ ਦੇਖਣਾ ਪੈਂਦਾ ਜੀ। ਤੇ ਹੁਣ ਚਾਨੇ ਪਾਉਣੇ ਆ ਜੀ ਘਰ ਨੂੰ, ਤੇ ਜਾਣ ਨੂੰ ਜੀ ਤਾਂ ਕਰਦਾ ਨਹੀਂ। ਬਾਪੂ ਵੀ ਵਿਚਾਰਾ ਇੱਧਰ ਗੁਆਂਢ ਦੇ ਵਿੱਚ ਕਹਿੰਦੇ ਵੀ ਬਹੁਤ ਸਾਡਾ ਉਹਨਾਂ ਨਾਲ ਪ੍ਰੇਮ ਤਾਂ, ਉਹਨਾਂ ਦੇ ਇੱਕ ਤਰ੍ਹਾਂ ਦੇ ਦੋਸਤ ਹੀ ਸਮਝ ਲਓ ਵੀ ਜਿਹਨਾਂ ਦੀ ਅੱਜ ਕੱਲ੍ਹ ਕੱਲ੍ਹ ਡੈਥ ਹੋ ਗਈ ਹੈ ਜੀ, ਤੇ ਉਹ ਉੱਥੇ ਗਏ ਹੋਏ ਆ। ਸਿਆਣਾ ਸਰੀਰ ਆ, ਵਿਚਾਰੇ ਨੂੰ ਆਉਣ ਨੂੰ ਵੀ ਟਾਈਮ ਲੱਗ ਜਾਣਾ। ਮੈਂ ਚੱਲ ਕੋਈ ਗੱਲ ਨਹੀਂ ਭਾਈ, ਭੈਣ ਨੂੰ ਮਿਲ ਚੱਲੇ। ਤੇ ਆ ਕੁੜੀ ਬੈਠੀ ਐ, ਕੁੜੀਏ ਜਾਣਾ ਮੈਂ ਨਾਲ ਉਧਰ, ਚੱਲ ਚੱਲੀਏ। ਤੇ ਹੁਣ ਚੱਲਦੇ ਆ ਘਰ ਨੂੰ, ਤੇ ਬਾਕੀ ਬਾਕੀ ਦਾ ਪ੍ਰੋਗਰਾਮ ਕਿਆ ਕਿਆ ਨਹੀਂ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਚੱਲ ਫਿਰ ਭੈਣੇ ਮੰਨਣ ਕੀ, ਚੱਲ ਫਿਰ ਭੈਣੇ ਚੱਲੀਏ।
ਇਹ ਵੀ ਕਰਕੇ ਨਾ ਸੁਧਰੇ, ਬੱਚਿਆਂ ਕਰਕੇ ਸੁਧਰ ਜਾਵੇ, ਬੱਚਿਆਂ ਕਰਕੇ ਹੀ ਸੁਧਰ ਜਾਵੇ।
ਹਾਂਜੀ ਬੀਬੀ, ਬਸ ਸਮਾਂ ਬੀਬੀ, ਇਹ ਸਮਾਂ ਬਹੁਤ ਬੜਾ ਹੈ, ਸਮੇਂ ਨੂੰ ਕਿਆ ਕਹਿ ਸਕਦੇ ਆ,
ਕੀ ਕਰਿਆ ਜਾਵੇ ਹੁਣ, ਜ਼ਮਾਨਾ ਵੀ ਬਹੁਤ ਗਲਤ ਆ ਗਿਆ,
ਬਹੁਤ ਮਾੜਾ ਬੀਬੀ।
ਬਹੁਤ ਮਾੜਾ।
ਜਿਹੜਾ ਅੱਜ ਦਾ ਸਮਾਂ ਹੈ ਨਾ, ਅੱਜ ਦਾ ਸਮਾਂ ਭੈਣ ਭਾਈ ਦਾ ਵੀ ਰਹਿਣਾ ਬਹੁਤ ਔਖਾ ਹੈ ਘਰ ਦੇ ਵਿੱਚ,
ਹਾਂ, ਭੈਣ ਭਾਈ ਹੁਣ ਅੱਗੇ ਰਿਸ਼ਤੇਦਾਰੀ ਸੀ ਭੈਣਾਂ ਨਾਲ ਭਾਈਆਂ ਨਾਲ, ਹੁਣ ਬਹੁਤ ਫਰਕ ਪੈ ਗਿਆ, ਫਰਕ ਪੈ ਗਿਆ।
ਫਰਕ ਪੈਂਦਾ ਭੈਣੇ, ਬਿਲਕੁਲ ਬੀਬੀ ਫਰਕ ਪੈਂਦਾ
ਹੂੰ, ਫਰਕ ਪੈ ਗਿਆ।
ਵੀ। ਵੈਸੇ ਜਿਹੜਾ ਇਹ ਰਿਸ਼ਤਾ ਹੈ ਨਾ, ਇਹ ਮਿਲਣ ਵਰਤਨ ਦਾ ਹੈ,
ਕੋਈ ਵੀ ਰਿਸ਼ਤੇਦਾਰੀਆਂ ਮਿਲਣ ਵਰਤਣ ਦੀ ਹੋਈ ਹੈ।
ਕੋਈ ਕੋਈ ਵੀ ਲਾ ਲਓ, ਪਰ ਲੇਕਿਨ ਅੱਜ ਕੱਲ੍ਹ ਦੁਨੀਆ ਬਸ ਭਜੋ ਭਜੋ, ਬਸ ਕੰਮਾਂ ਦੇ ਵਿੱਚ ਦੁਨੀਆ ਭਜੋ ਭਜੋ ਜ਼ਿਆਦਾ
ਹਾਂ ਹਾਂ,
ਵੀਰੇ ਅਲਫਾਫਾ ਆਇਆ ਲਿਆਏ ਚ ਪਾ ਲਈਏ।
ਕਰ। ਹਾਂ, ਇਹ ਚ ਪਾ ਦੇ। ਆਹ ਤਾਂ ਬੜਾ
ਦੇਖ ਲਓ ਕਿਹੜਾ ਹੈ।
ਇਹ ਚ ਪਾ ਦੇ, ਪਤਾ ਕਿਆ ਗਿੱਲੇ ਕੋਈ
ਆਹੀ ਆਹੀ ਆਹੀ।
ਹੂੰ, ਨਹੀਂ ਗਿੱਲੇ ਰਾਜ ਪਤਾ
ਮੀਮੂ ਨਾ ਨਾ ਆ ਜਾਵੇ।
ਆ ਚੱਲੀਏ।
ਇੱਕ ਆ ਉੱਪਰ ਦੀ ਵੀਰੇ ਪਾ ਦੇ ਦੂਜਾ।
ਚੱਲੀਏ ਮੈਂ ਕੋ ਚੱਲ,
ਤੇ ਉਹਨੂੰ ਨਹੀਂ, ਵੱਡੇ ਨੂੰ ਛੁੱਟੀਆਂ ਹੀ ਉੱਤੇ ਆ ਜਾਓਗੇ।
ਤੁਸੀਂ ਨਾ ਹੁਣ ਆਇਓ,
ਫਿਰ ਆਉਣ ਦੱਸ ਦੇ ਡੈਡੀ ਕਰਕੇ ਤੇ
ਮੈਂ ਤਿੰਨ ਚਾਰ ਵਾਰ ਆ ਲਿਆ ਵੀ ਤੁਸੀਂ ਵੀ ਆ ਜਿਓ।
ਅਸੀਂ ਆ ਨਾ ਆਵਾਂਗੇ ਵੀਰੇ, ਜਦੋਂ ਲੱਗ ਗਿਆ ਟਾਈਮ ਆਵਾਂਗੇ।
ਚਲੋ ਦੇਖਾਂਗੇ ਕਦੋਂ ਆਉਂਗੇ, ਦੇਖਾਂਗੇ।
ਨਹੀਂ
ਚਾਹੀਦਾ ਭਾਈ, ਜ਼ਰੂਰ ਚਾਹੀਦਾ।
ਹੈਂ, ਹਾਂ
ਨਹੀਂ ਵੀਰੇ, ਆਵਾਂਗੇ, ਦੱਸ ਏਦਾਂ ਨਹੀਂ।
ਹਾਂ,
ਚੱਲੀਏ ਜੀ। ਚੱਲ ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ।
ਚੱਲੇ।
ਠੀਕ ਆ ਵੀਰੇ।
ਠੀਕ ਹੈ, ਚੰਗਾ ਬੀਬੀ, ਚੰਗਾ ਮਹਿਕੂ।
ਚੰਗਾ ਭਾਈ।
ਮੈਂ ਕਿ ਮਾਮੇ ਨੂੰ ਅੱਗੀ ਕਰ ਤੇ ਕਿ ਚੰਗਾ ਮਾਮਾ ਜੀ, ਪਤਾ ਗਲੇ ਲੱਗ ਮਾਮੇ ਦੇ, ਫੋਨ ਹੀ ਦੇਖੀ ਜਾਂਦਾ।
ਅੱਜ ਨਹੀਂ, ਆ ਜਾ।
ਖੜਾ ਹੋ ਜਾ, ਖੜਾ ਹੋ ਜਾ।
ਖੜਾ ਤਾਂ ਹੋ ਜਾ।
ਖੜਾ ਹੋ।
ਇਹ ਫੋਨ 'ਚ ਲੱਗੀ ਹੈ।
ਚੱਲ ਆ ਜੀ ਫਿਰ ਭੈਣੇ, ਮਾਰਿੰਗ ਗੇੜਾ।
ਹਾਂ।
ਠੀਕ ਹੈ ਬੀਬੀ, ਸਤਿ ਸ੍ਰੀ ਅਕਾਲ। ਠੀਕ ਹੈ।
ਜਿਉਂਦੇ ਵਸਦੇ ਰਹੋ, ਮਾਲਕ ਤੰਦਰੁਸਤੀ ਦੇ।
ਠੀਕ ਹੈ ਬੀਬੀ, ਚਲੋ ਜੀ।